Pakistan ਦੀ ਕੋਟ ਲਖਪਤ ਜੇਲ੍ਹ 'ਚ ਮਰੇ ਕਿਰਪਾਲ ਸਿੰਘ ਦਾ ਦੁਬਾਰਾ postmartam ਹੋਇਆ ਹੈ, ਜਿਸ ਤੋਂ ਬਾਅਦ ਕਈ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਕਿਰਪਾਲ ਦਾ postmartam ਕਰਨ ਵਾਲੀ ਟੀਮ ਦੀ ਅਗਵਾਈ ਕਰਨ ਵਾਲੇ ਡਾਕਟਰ ਅਸ਼ੋਕ ਨੇ ਦੱਸਿਆ ਕਿ ਕਿਰਪਾਲ ਦੇ ਸਰੀਰ 'ਚੋਂ ਕਈ ਹਿੱਸੇ ਗਾਇਬ ਨੇ।
ਤੇ ਜਦੋਂ ਅਸੀਂ postmartam ਸਟਾਰਟ ਕਰਨ ਲੱਗੇ ਤਾਂ ਸਾਨੂੰ ਪਤਾ ਲੱਗਿਆ ਕਿ ਇਹਦਾ ਪਹਿਲਾਂ ਹੀ postmartam ਹੋਇਆ ਹੋਇਆ ਹੈ। ਤੇ ਜਦੋਂ ਇਹਦਾ ਬੋਡੀ ਖੋਲ੍ਹੀ ਗਈ ਤਾਂ ਇਹਦੇ ਸਰੀਰ ਦੇ ਕੁਝ ਔਰਗਨ ਨਹੀਂ ਸੀ, ਜੋ ਕਿ ਪਹਿਲੇ postmartam ਕਰਨ ਵਾਲੇ ਡਾਕਟਰਾਂ ਨੇ ਟੈਸਟ ਕਰਾਉਣ ਵਾਸਤੇ ਉਹ ਔਰਗਨ ਕੱਢ ਲਏ ਸਨ ਅਤੇ ਬਾਕੀ ਜੋ ਸਰੀਰ ਦੇ ਔਰਗਨ ਸੀ, ਉਹਨਾਂ ਦੇ ਕੁਝ ਹਿੱਸੇ ਅਸੀਂ ਕੱਢ ਕੇ ਟੈਸਟ ਕਰਨ ਲਈ ਕੈਮੀਕਲ ਐਗਜ਼ਾਮੀਨਰ ਲੈਬੋਰਟਰੀ ਖਰੜ ਤੇ ਪੈਥੋਲੋਜਿਸਟ ਨੂੰ ਭੇਜ ਦਿੱਤੇ। ਤੇ ਇਸ ਦੇ ਨਾਲ ਨਾਲ ਹੀ ਜਿਹੜੀ ਪੁਰਾਣਾ postmartam ਹੈ ਜਾਂ ਪਹਿਲਾ postmartam ਜੋ ਕਿ Pakistan ਵਿੱਚ ਹੋਇਆ, ਉਹਦੀ ਰਿਪੋਰਟ ਵੀ ਮੰਗਾਉਣ ਵਾਸਤੇ ਰਿਕੁਐਸਟ ਕੀਤੀ ਜਾਵੇਗੀ ਤੇ ਉਹ ਰਿਪੋਰਟ ਵੀ ਵਾਚਣ ਤੋਂ ਬਾਅਦ ਇਸ ਦੀ ਮੌਤ ਦਾ ਕਾਰਨ ਜੋ ਵੀ ਬਣਦਾ ਹੋਇਆ, ਉਹ ਦਿੱਤਾ ਜਾਵੇਗਾ। ਤੇ ਇਹ ਸਾਰੇ ਪ੍ਰੋਸੀਜਰ ਨੂੰ ਤਕਰੀਬਨ ਘੱਟ ਤੋਂ ਘੱਟ 2 ਮਹੀਨੇ ਦਾ ਵਕਤ ਲੱਗ ਸਕਦਾ ਹੈ।
ਡਾਕਟਰਾਂ ਦੇ ਮੁਤਾਬਕ ਕਿਰਪਾਲ ਸਿੰਘ ਦੇ ਸਰੀਰ 'ਚੋਂ ਦਿਲ, ਲੀਵਰ ਦਾ ਕੁਝ ਹਿੱਸਾ, ਗਾਲ ਬਲੈਡਰ, ਮਿਹਦਾ ਅਤੇ ਕਿਡਨੀਆਂ ਪਹਿਲਾਂ ਹੀ ਕੱਢੇ ਜਾ ਚੁੱਕੇ ਨੇ। ਫਿਲਹਾਲ ਡਾਕਟਰਾਂ ਨੇ Pakistan 'ਚ ਹੋਏ postmartam ਦੀ ਰਿਪੋਰਟ ਦੀ ਵੀ ਮੰਗ ਕੀਤੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android TV, Roku ਅਤੇ Fire TV ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।